ਇਹ ਲਗਾਤਾਰ ਦੂਜੇ ਦਿਨ ਹੜਤਾਲ ਤੁਹਾਡੀ ਜਾਰੀ ਹੈਗੀ ਆ, ਕੀ ਕਹਿਣਾ ਚਾਹੋਗੇ?
ਹੜਤਾਲ ਜਾਰੀ ਕਰਨ ਦਾ ਕਾਰਨ ਸਰਕਾਰ ਦੀ ਨਾਕਾਮੀ ਹੈ, ਜਿਨ੍ਹਾਂ ਨੇ ਕੱਲ੍ਹ ਸਾਡੇ ਸਵੇਰੇ 4 ਵਜੇ ਕੁਝ ਆਗੂ ਚੱਕ ਲਏ ਤੇ ਪੂਰੇ ਪੰਜਾਬ 'ਚੋਂ 100 ਕੁ ਆਗੂ ਆ ਜਿਹੜਾ ਚੱਕ ਲਿਆ। ਉਹਦੇ ਕਰਕੇ ਸਾਨੂੰ ਤੁਰੰਤ ਹੜਤਾਲ ਦਾ ਰੁਖ ਅਪਣਾਉਣਾ ਪਿਆ ਜੀ।
ਅੱਛਾ, ਕਿਹੜੀ ਕਿਹੜੀ ਮੰਗਾਂ ਨੇ ਜਿਸ ਨੂੰ ਲੈ ਕੇ ਹੜਤਾਲ ਕੀਤੀ ਜਾ ਰਹੀ ਹੈ?
ਹੜਤਾਲ ਦੀ ਮੰਗ, ਪਹਿਲੀ ਮੰਗ ਤਾਂ ਸਾਡੀ ਸੀ ਕਿ ਜਿਹੜਾ ਟੈਂਡਰ ਖੋਲ੍ਹਿਆ ਕਿਲੋਮੀਟਰ ਦਾ, ਉਹ ਬੰਦ ਕੀਤਾ ਜਾਵੇ ਤੇ ਸਰਕਾਰੀ ਬੱਸਾਂ ਹੀ ਪਾਈਆਂ ਜਾਣ ਤੇ ਜਿਹੜੇ ਕੱਚਾ ਮੁਲਾਜ਼ਮ ਆ ਉਹਨਾਂ ਨੂੰ ਪੱਕਾ ਕਰਿਆ ਜਾਵੇ।
ਅੱਛਾ, ਕਿੰਨੇ ਦਿਨ ਜਾਰੀ ਰਹੂਗੀ ਹੜਤਾਲ?
ਹੜਤਾਲ ਦਾ ਜਦੋਂ ਸਰਕਾਰ ਸਾਡੇ ਨਾਲ ਕੋਈ ਟੇਬਲ ਟੋਕ 'ਤੇ ਆ ਕੇ ਬਹਿੰਦੀ ਆ, ਉਹ ਤੋਂ ਬਾਅਦ ਅਸੀਂ ਹੜਤਾਲ ਖਤਮ ਕਰ ਦਾਂਗੇ ਤੇ ਜਿਹੜੇ ਸਾਥੀ ਸਾਡੇ ਨਜ਼ਰਬੰਦ ਕਰੇ ਹੋਏ ਆ, ਉਹਨਾਂ ਸਾਥੀਆਂ ਨੂੰ ਰਿਹਾ ਕਰਿਆ ਜਾਵੇ ਤੇ ਉਹ ਪਰਚੇ ਰੱਦ ਕੀਤੇ ਜਾਣ ਉਹਨਾਂ ਪਰ।
ਅੱਛਾ, ਪੁਲਿਸ ਅੰਦਰ ARP ਦੀ ਟੀਮਾਂ ਭੇਜੀਆਂ ਗਈਆਂ ਨੇ, ਲੱਗਦਾ ਪੁਲਿਸ ਕਾਰਵਾਈ ਕਰੂਗੀ ਕੋਈ, ਕਿਉਂਕਿ ਪੁਲਿਸ ਬਹੁਤ ਵੱਡੀ ਗਿਣਤੀ 'ਚ ਪਹੁੰਚੀ ਹੋਈ ਹੈ।
ਹਾਂਜੀ, ਇਹ ਹੋ ਸਕਦਾ ਕਿ ਪ੍ਰਸ਼ਾਸਨ ਕਿ ਜਿਹੜੇ ਆ ਸਾਡੇ ਕੁਝ ਕੁ ਸਾਥੀ ਹੈ, ਇਹਨਾਂ ਵੀ ਇੱਥੇ ਚੱਕਣ ਦੀ ਕੋਸ਼ਿਸ਼ ਕਰੇ, ਕਿਉਂਕਿ ਅਸੀਂ ਕਈ ਜਗ੍ਹਾ ਦੇਖਿਆ, ਜਿਵੇਂ ਸੰਗਰੂਰ, ਪਟਿਆਲਾ, ਉੱਥੇ ਬਹੁਤ ਹੀ ਜ਼ਿਆਦਾ ਧੱਕੇਸ਼ਾਹੀ ਕਰੀ ਆ ਪੁਲਿਸ ਪ੍ਰਸ਼ਾਸਨ ਵੱਲੋਂ ਸਾਡੇ ਸਾਥੀਆਂ ਨਾਲ।
ਹੋਰ ਆ ਜਾਓ ਇੱਕ ਬੰਦਾ।
ਇਹਦੇ ਬਾਰੇ ਬਹੁਤ ਮਾੜੀ ਉਹ ਗੱਲ ਹੈ ਜਿਹੜੀ ਹੜਤਾਲ ਕਰ ਰਹੀ ਹੈ ਸਰਕਾਰ। ਸਾਡੀਆਂ ਗੱਲ ਤਾਂ ਸੁਣੇ ਯਾਰ ਸਰਕਾਰ। ਜਦੋਂ ਇਹ ਸੱਤਾ 'ਚ ਆਉਣ ਤੋਂ ਪਹਿਲਾਂ ਆਮ ਪਾਰਟੀ ਕਹਿੰਦੇ ਆਮ ਬੰਦੇ ਦੀ ਸਰਕਾਰ ਆ, ਵੀ ਜਿਹੜਾ ਮਰਜ਼ੀ ਸਾਡੇ ਕੋਲ ਆਮ ਬੰਦਾ ਵੀ ਆ ਜਾਵੇ, ਪਰ ਹੁਣ ਤਾਂ ਨੇੜੇ ਵੀ ਨਹੀਂ ਲੱਗਣ ਦਿੰਦੇ ਇਹ ਕਿਸੇ ਨੂੰ।
ਤਾਂ ਮੰਗਾਂ ਕੀ ਕੀ ਨੇ ਜਿਹਨੂੰ ਲੈ ਕੇ?
ਮੰਗਾਂ ਇੱਕ ਤਾਂ ਕਿਲੋਮੀਟਰ ਗੱਡੀਆਂ ਦਾ ਟੈਂਡਰ ਬੰਦ ਕਰੋ, ਆਪਣੀਆਂ ਸਰਕਾਰ ਗੱਡੀਆਂ ਪਾਵੇ, ਜਿਹਦਾ ਮੁਨਾਫਾ ਉਹ 5 15 ਸਾਲ ਗੱਡੀ ਸਾਡੀ ਜਿਹੜੀ ਆਪਣੀ ਆ ਉਹ ਕਮਾ ਕੇ ਦੇ ਕੇ ਫੇਰ ਵੀ ਕੰਡਮ ਹੁੰਦੀ ਆ, ਤਾਂ ਵੀ ਪੈਸੇ ਦੇ ਕੇ ਜਾਂਦੀ ਆ।
ਸਾਰੇ ਰੂਟ ਬੰਦ ਪਏ ਨੇ ਹੁਣ?
ਹਾਂਜੀ, ਤਕਰੀਬਨ ਸਾਰੇ ਰੂਟ ਬੰਦ।
ਦਿੱਲੀ, ਚੰਡੀਗੜ੍ਹ ਵਾਲੇ
ਸਭ ਕੁਛ, ਸ਼ਿਮਲਾ, ਮਨਾਲੀ, ਜਲੰਧਰ, ਅੰਮ੍ਰਿਤਸਰ, ਇੱਧਰ ਧਰਮਸ਼ਾਲਾ, ਦਿੱਲੀ, ਸਾਰੇ ਰੂਟ ਬੰਦ ਹੈ।
ਸਾਰੇ ਰੂਟ। ਕਿੰਨੇ ਦਿਨ ਲਈ ਚੱਲੂਗੀ ਹੜਤਾਲ ਹੋਰ?
ਇੱਕ ਤਾਂ ਜੀ ਪਹਿਲਾਂ ਸਾਡੇ ਜਿਹੜੇ ਵਰਕਰ ਇਹਨਾਂ ਨੇ ਅੰਦਰ ਕਰੇ ਪਏ ਆ ਉਹ ਛੱਡੇ ਤੇ ਆ ਕਿਲੋਮੀਟਰ ਟੈਂਡਰ ਰੱਦ ਕਰੇ ਤੇ ਸਾਡੇ ਜਿਹੜੇ ਮੇਨ ਲੀਡਰ ਆ ਸੈਂਟਰ ਪਾਰਟੀ ਦੇ, ਉਹਨਾਂ ਨਾਲ ਟੇਬਲ ਟੂ ਮੀਟਿੰਗ ਕਰੋ।